ਹੈਲੋ ਗਾਈਸ, ਤਾਂ ਕਿਵੇਂ ਤੁਸੀਂ? ਆਪਾਂ ਅੱਜ ਜਾਣ ਵਾਲੇ ਹਾਂ ਖੇਲ। ਆਪਾਂ ਨਵੀਂ ਖੇਲ ਤਿਆਰ ਕਰਾਈ ਹੈ ਤੇ ਉੱਥੇ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ। ਹੁਣ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ S.J SALON ਨੂੰ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਚਲੋ ਤੁਹਾਨੂੰ ਉੱਥੇ ਦਾ ਨਜ਼ਾਰਾ ਦਿਖਾਉਂਦੇ ਹਾਂ। ਹਾਂਜੀ, ਆਇਓ ਵੀ ਮਿੱਤਰੋ, ਆਪਾਂ ਆਪਦਾ ਮੋਟਰਸਾਈਕਲ ਬਾਹਰ ਕੱਢ ਲਿੱਤਾ ਤੇ ਹੁਣ ਤੁਹਾਨੂੰ ਉੱਥੇ ਚੱਲ ਕੇ ਨਜ਼ਾਰੇ। ਆਪਣੇ ਵੱਡੇ ਵੀਰ ਨਹਾ ਰਹੇ ਨੇ ਤੇ ਆਪਾਂ ਵੀ ਉੱਥੇ ਚੱਲ ਕੇ ਨਹਾਉਂਦੇ ਆ।
ਫੁੱਲ ਨਿਆਰੇ ਆ। ਫੁੱਲ ਨਿਆਰੇ ਗਾਈਸ। ਸਾਡੇ S.J SALON ਨੂੰ ਸਬਸਕ੍ਰਾਈਬ ਕਰੋ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਇਹ ਅਸੀਂ ਨਿਊ ਬਣਾਇਆ ਏ, ਇਹਨੂੰ ਬਸ ਹਫਤਾ ਕੀ ਹੋਇਆ ਬਣਾਈ ਵੱਡੇ ਫਾਦਰ ਨੇ। ਇੱਥੇ ਗਾਈਸ ਫੁੱਲ ਨਜ਼ਾਰੇ ਆ। ਨਾਲ ਇਹਦੇ ਸਰਵਿਸ ਸਟੇਸ਼ਨ ਵੀ ਬਣਾਇਆ ਏ।
ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਸਵੀਮਿੰਗ ਪੂਲ? ਘੈਂਟ ਲੱਗਿਆ ਤਾਂ ਸਾਡੇ ਕਮੈਂਟਾਂ ਵਿੱਚ ਹਾਂਜੀ ਲਿਖ ਦਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।